ਸਤਿ ਸ਼੍ਰੀ ਅਕਾਲ ਜੀ, Jaswinder di rasoi ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਅੱਜ ਬਣਾਵਾਂਗੇ ਚਟਪਟੀ ਅਰਬੀ ਦੀ ਸਬਜ਼ੀ ਤੇ ਸਮਾਨ ਸਾਡਾ ਤਿਆਰ ਹੈ, ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਕੜਾਈ ਦੇ ਵਿੱਚ ਅੱਧੀ ਕੜਛੀ ਸਰੋਂ ਦੇ ਤੇਲ ਦੀ ਪਾ ਕੇ ਇਸ ਦੀ ਕੁੜੱਤਣ ਚੰਗੀ ਤਰ੍ਹਾਂ ਆਪਾਂ ਕੱਢ ਲਈ ਹੈ। ਇਸ ਦੇ ਵਿੱਚ ਆਪਾਂ ਹੁਣ ਸਭ ਤੋਂ ਪਹਿਲਾਂ ਪਾਵਾਂਗੇ ਰਾਈ। ਆਪਾਂ ਅੱਧਾ ਚਮਚ ਇਹਦੇ ਵਿੱਚ ਰਾਈ ਪਾਵਾਂਗੇ ਤੇ ਅੱਧਾ ਚਮਚ ਹੀ ਆਪਾਂ ਕਲੌਂਜੀ ਦੀ ਪਾਵਾਂਗੇ। ਇਹ ਦੋਨੋਂ ਚੀਜ਼ਾਂ ਖੱਟਾਪਨ ਤੇ ਟੇਸਟ ਦੋਨੋਂ ਚੀਜ਼ਾਂ ਲਿਆਉਣ ਦੇ ਵਿੱਚ ਬੜੀ ਮਦਦ ਕਰਦੀਆਂ ਨੇ, ਬਹੁਤ ਵਧੀਆ ਲੱਗਦੀਆਂ ਵੇ ਰਾਈ ਤੇ ਕਲੌਂਜੀ ਦਾ ਟੇਸਟ। ਹੁਣ ਜਦੋਂ ਇਹ ਹਲਕੀਆਂ ਜਿਹੀਆਂ ਬਸ ਇੱਕ ਮਿੰਟ ਤੱਕ ਚਟਕ ਜਾਣਗੀਆਂ, ਇੱਕ ਮਿੰਟ ਹੋ ਗਿਆ ਇਹਨਾਂ ਨੂੰ ਰੱਖੇ, ਇੱਕ ਮਿੰਟ ਦੇ ਵਿੱਚ ਇਹ ਚੰਗੀ ਤਰ੍ਹਾਂ ਚਟਕ ਗਈਆਂ ਨੇ। ਹੁਣ ਅਗਲੇ ਅੱਗੇ ਦਾ ਪ੍ਰੋਸੈਸ ਆਪਾਂ ਸਟਾਰਟ ਕਰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਦੀ ਇੱਕ ਪੂਰੀ ਗੁੱਠੀ ਨੂੰ ਮੈਂ ਛਿੱਲ ਕੇ ਬਰੀਕ ਬਰੀਕ ਕੱਟ ਲਿਆ ਤੇ ਧੋ ਲਿਆ, ਤੇ ਚਾਰ ਕੜੀ ਪੱਤੇ ਲੈ ਕੇ ਇਹਨਾਂ ਨੂੰ ਕੱਟ ਲਿਆ ਹੈ। ਦੋਨੋਂ ਚੀਜ਼ਾਂ ਇਕੱਠੀਆਂ ਹੀ ਪਾਵਾਂਗੇ ਆਪਾਂ। ਤੇ ਮੀਡੀਅਮ ਫਲੇਮ ਤੇ ਇਹਨੂੰ ਆਪਾਂ ਭੁੰਨਾਂਗੇ। ਤੇ ਲਸਣ ਆਪਣਾ ਹਲਕਾ ਬਰਾਊਨ ਹੋਣਾ ਸ਼ੁਰੂ ਹੋ ਗਿਆ, ਇਹਨੂੰ ਬਹੁਤ ਜ਼ਿਆਦਾ ਆਪਾਂ ਨਹੀਂ ਬਰਾਊਨ ਕਰਨਾ। ਤੇ ਹੁਣ ਇਹਦੇ ਵਿੱਚ ਮੈਂ ਦੋ ਵੱਡੇ ਪਿਆਜ਼ ਲੈ ਕੇ ਬਰੀਕ ਬਰੀਕ ਕੱਟ ਲਏ ਤੇ ਚਾਰ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਲਈਆਂ, ਆਪਾਂ ਇਹ ਪਾ ਦਾਂਗੇ ਇਹਦੇ 'ਚ। ਇਸ ਤਰ੍ਹਾਂ ਸਬਜ਼ੀ ਬਣੇਗੀ ਨਾ ਤੇ ਬੜੀ ਚਟਪਟੀ ਤੇ ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ। ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਸਬਜ਼ੀ ਤੁਹਾਡੇ ਕੋਲ ਕਿਵੇਂ ਦੀ ਬਣੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚ ਜੇ। ਠੀਕ ਹੈ ਜੀ, ਹੁਣ ਆਪਾਂ ਇਹ ਮੀਡੀਅਮ ਫਲੇਮ ਤੇ ਬਰਾਊਨ ਹੋਣ ਤੱਕ ਇਹਨਾਂ ਨੂੰ ਆਪਾਂ ਭੁੰਨਾਂਗੇ। ਹਾਂਜੀ, ਤੇ ਪਿਆਜ਼ ਹਲਕੇ ਬਰਾਊਨ ਹੋਣੇ ਸ਼ੁਰੂ ਹੋ ਗਏ ਆ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਆਪਾਂ ਇਹਨਾਂ ਨੂੰ ਵੀ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਆਪਾਂ ਪਾਵਾਂਗੇ ਕਾਲੀ ਮਿਰਚ ਦਾ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਅੱਧਾ ਚਮਚ ਅਜਵਾਇਨ ਦਾ ਤੇ ਅੱਧਾ ਚਮਚ ਦੇਗੀਮਿਰਚ ਦਾ। ਤੇ ਆਪਾਂ ਇਹ ਜਿਹੜੀ ਸਬਜ਼ੀ ਹੈ ਨਾ ਅੱਧਾ ਕਿਲੋ ਅਰਬੀ ਦੀ ਬਣਾ ਰਹੇ ਹਾਂ, ਤੇ ਫਿਰ ਇਹਦੇ ਵਿੱਚ ਆਪਾਂ ਹੁਣ ਨਮਕ ਵੀ ਪਾਵਾਂਗੇ ਅੱਧਾ ਚਮਚ। ਬਹੁਤ ਜ਼ਿਆਦਾ ਨਮਕ ਨਾ ਪਾਇਓ ਕਿਉਂਕਿ ਇਹ ਸੁੱਕੀ ਸਬਜ਼ੀ ਬਣ ਕੇ ਥੋੜੀ ਜਿਹੀ ਰਹਿ ਜਾਂਦੀ ਹੈ ਤੇ ਨਮਕ ਫਿਰ ਤੇਜ਼ ਹੋ ਜਾਂਦਾ ਹੈ। ਅੱਧਾ ਚਮਚ ਬਹੁਤ ਹੈ ਨਮਕ। ਹੁਣ ਇਹਨੂੰ ਆਪਾਂ ਲੋ ਫਲੇਮ ਤੇ ਦੋ ਮਿੰਟ ਤੱਕ ਭੁੰਨ ਲਾਂਗੇ ਇਹ ਮਸਾਲਿਆਂ ਨੂੰ।
ਜੀ। ਦੋ ਮਿੰਟ ਹੋ ਗਏ ਇਹਨੂੰ ਭੁੰਨਦੇ ਤੇ ਦੇਖੋ ਮਸਾਲੇ ਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਰਬੀ। ਮਸਾਲੇ ਨੂੰ ਜਿਵੇਂ ਜਿਵੇਂ ਭੁੰਨ ਰਹੇ ਆ, ਉਵੇਂ ਉਵੇਂ ਬੜੀ ਹੀ ਵਧੀਆ ਇਹਦੇ ਚੋਂ ਖੁਸ਼ਬੂ ਆ ਰਹੀ ਹੈ। ਤੇ ਆਪਾਂ ਹੁਣ ਅੱਧਾ ਕਿਲੋ ਅਰਬੀ ਲੈ ਕੇ ਛਿੱਲ ਕੇ ਉਸਨੂੰ ਇਸ ਤਰ੍ਹਾਂ ਕੱਟ ਲਿਆ ਇੰਨੇ ਇੰਨੇ ਪੀਸਿਸ ਦੇ ਵਿੱਚ। ਇਹ ਪੀਸ 'ਚ ਆਪਾਂ ਕੱਟ ਲਿਆ, ਪਰ ਆਪਾਂ ਛਿੱਲਣ ਤੋਂ ਪਹਿਲਾਂ ਹੱਥਾਂ ਦੇ ਉੱਪਰ ਚੰਗੀ ਤਰ੍ਹਾਂ ਤੇਲ ਲਾ ਲੈਣਾ। ਕਈ ਵਾਰੀ ਅਰਬੀ ਛਿੱਲਣ ਨਾਲ ਖਾਰਿਸ਼ ਬਹੁਤ ਹੁੰਦੀ ਹੈ ਤੇ ਹੋ ਸਕੇ ਵੱਧ ਤੋਂ ਵੱਧ ਇਹਦਾ ਪਾਣੀ ਨਿਚੋੜ ਲਓ ਜਾਂ ਇਹਨੂੰ ਸੁਕਾ ਲਓ। ਹੁਣ ਆਪਾਂ ਇਹ ਅੱਧਾ ਕਿਲੋ ਅਰਬੀ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਇਹ ਚਟਪਟੀ ਅਰਬੀ ਦੀ ਸਬਜ਼ੀ ਤਾਂ ਬੱਚਿਆਂ, ਵੱਡਿਆਂ ਸਭ ਨੂੰ ਬਹੁਤ ਸਵਾਦ ਲੱਗਦੀ ਹੈ। ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਮੀਡੀਅਮ ਫਲੇਮ ਤੇ ਇਸੇ ਤਰ੍ਹਾਂ ਹੀ ਭੁੰਨਾਂਗੇ। ਹਾਂਜੀ, ਪੰਜ ਮਿੰਟ ਹੋ ਗਏ ਇਹਨੂੰ ਭੁੰਨਦੇ। ਹੁਣ ਆਪਾਂ ਫਲੇਮ ਬਿਲਕੁਲ ਲੋ ਕਰ ਦੇਣੀ ਹੈ। ਬਿਲਕੁਲ ਲੋ ਫਲੇਮ ਤੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਤੇ ਚਾਰ ਜਾਂ ਪੰਜ ਮਿੰਟ ਤੱਕ ਹਿਲਾਵਾਂਗੇ। ਇਸੇ ਤਰ੍ਹਾਂ ਆਪਾਂ ਪੰਦਰਾਂ ਜਾਂ ਵੀਹ ਮਿੰਟ ਤੱਕ ਇਹਨੂੰ ਪਕਾਉਣਾ, ਵਿੱਚ ਵਿੱਚ ਆਪਾਂ ਹਿਲਾਈ ਜਾਣਾ। ਦੋ ਤੋਂ ਤਿੰਨ ਮਿੰਟ ਹੋ ਗਏ, ਹੁਣ ਆਪਾਂ ਇਹਨੂੰ ਖੋਲ ਕੇ ਚੈੱਕ ਕਰਾਂਗੇ। ਬਸ ਇਸੇ ਤਰ੍ਹਾਂ ਆਪਾਂ ਹਿਲਾਈ ਜਾਣਾ ਵਿੱਚ ਵਿੱਚ, ਤਾਂ ਜੋ ਸਬਜ਼ੀ ਹੈ ਨਾ ਜਿਹੜੀ ਕੜਾਈ ਦੇ ਨਾਲ ਲੱਗੇ ਨਾ, ਜਲੇ ਨਾ, ਇਸ ਲਈ ਇਹਨੂੰ ਹਿਲਾਈ ਜਾਣਾ ਆਪਾਂ। ਹੁਣ ਇਹਨੂੰ ਫੇਰ ਤੋਂ ਆਪਾਂ ਢੱਕ ਦਾਂਗੇ। ਬੜੀ ਹੀ ਸੌਖੀ ਸਬਜ਼ੀ ਹੈ ਜੀ, ਬਹੁਤ ਸੌਖੇ ਤਰੀਕੇ ਨਾਲ ਤੇ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਆਪਾਂ ਇਹਨੂੰ ਦੋ ਦੋ ਮਿੰਟ ਬਾਅਦ, ਤਿੰਨ ਤਿੰਨ ਮਿੰਟ ਬਾਅਦ ਹਿਲਾਉਂਦੇ ਗਏ। ਪੰਦਰਾਂ ਤੋਂ ਸਤਾਰਾਂ ਮਿੰਟ ਤਕਰੀਬਨ ਲੱਗ ਗਏ ਤੇ ਅਰਬੀ ਦੇਖੋ ਆਪਣੀ ਬਿਲਕੁਲ ਤਿਆਰ ਹੋ ਗਈ ਏ। ਸਤਾਰਾਂ ਮਿੰਟ ਦੇ ਵਿੱਚ ਪੱਕ ਗਈ ਹੈ। ਆਪਣੀ ਆਪਣੀ ਗੈਸ ਦੇ ਫਲੇਮ ਦੇ ਹਿਸਾਬ ਨਾਲ, ਬਰਤਨ ਦੇ ਹਿਸਾਬ ਨਾਲ ਵੀ ਸਤਾਰਾਂ ਤੋਂ ਵੀਹ ਮਿੰਟ ਦੇ ਵਿੱਚ ਸਬਜ਼ੀ ਤਿਆਰ ਹੋ ਜਾਏਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਧਨੀਆ, ਇੱਕ ਚਮਚ ਭਰ ਕੇ ਸੁੱਕੇ ਧਨੀਏ ਦਾ ਪਾਊਡਰ, ਤੇ ਨਾਲ ਹੀ ਆਪਾਂ ਇਹਦੇ ਪਾਵਾਂਗੇ ਹੁਣ ਅੱਧਾ ਚਮਚ ਚਾਟ ਮਸਾਲਾ। ਜੇ ਤੁਹਾਡੇ ਕੋਲ ਚਾਟ ਮਸਾਲਾ ਨਹੀਂ ਹੈਗਾ ਤਾਂ ਤੁਸੀਂ ਇਹਦੀ ਜਗ੍ਹਾ ਤੇ ਆਮਚੂਰ ਪਾਊਡਰ ਵੀ ਪਾ ਸਕਦੇ ਹੋ, ਤੇ ਅੱਧਾ ਚਮਚ ਗਰਮ ਮਸਾਲਾ। ਤੇ ਚਟਪਟੀ ਅਰਬੀ ਦੀ ਸਬਜ਼ੀ ਆਪਣੀ ਬਹੁਤ ਵਧੀਆ ਦੇਖੋ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਸਬਜ਼ੀ ਤੁਹਾਡੇ ਕੋਲ ਕਿਵੇਂ ਦੀ ਬਣੀ। ਸਬਜ਼ੀ ਬਹੁਤ ਵਧੀਆ ਬਣੀ ਹੈ ਜੀ, ਦੇਖੋ ਬਿਲਕੁਲ ਢਈ ਨਹੀਂ, ਖੜੀ ਖੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਚਟਪਟੀ ਅਰਬੀ ਦੀ ਸਬਜ਼ੀ।